السلام علیکم۔ اج دی اس پہلی محفل وچ اسیں گل کراں گے پنجاب ਦੇ ਰੂਹਾਨੀ ਸ਼ਾਇਰ ਬਾਬਾ ਬੁੱਲ੍ਹੇ ਸ਼ਾਹ ਦੇ ਸਫ਼ਰ ਦੀ। ਬੁੱਲ੍ਹੇ ਸ਼ਾਹ اک ساڈے جیہا ਇਨਸਾਨ ਨਹੀਂ ਸੀ। اوہ اک ਅੱਗ ਸੀ, اک ਤਲਾਸ਼ ਸੀ, اک ਦਰਦ ਸੀ, ਜੋ ਇਸ਼ਕ ਦੀ ਰੋਸ਼ਨੀ ਬਣ ਕੇ ਪੂਰੇ ਪੰਜਾਬ ਨੂੰ ਚਮਕਾ ਗਿਆ। اوہ ਕਹਿੰਦਾ ਸੀ, "ਬੁੱਲ੍ਹਿਆ ਕੀ ਜਾਣਾਂ ਮੈਂ ਕੌਣ।" ਕੋਈ ਸਵਾਲ ਹੀ ਇਸ ਪੂਰੀ ਜ਼ਿੰਦਗੀ ਦਾ ਸਫ਼ਰ ਬਣ ਗਇਆ। ਤੇ ਇੰਜ ਹੀ ਬੁੱਲ੍ਹੇ ਸ਼ਾਹ ਦੀ ਪੂਰੀ ਜ਼ਿੰਦਗੀ ਇਸੇ ਸਫ਼ਰ ਦਾ ਇੱਕ ਹਿੱਸਾ ਬਣ ਗਈ। ਇੱਕ ਦਿਨ ਬੁੱਲ੍ਹੇ ਸ਼ਾਹ ਦੀ ਮੁਲਾਕਾਤ ਹੋਈ ਇੱਕ ਫਕੀਰ, ਇੱਕ ਸੂਫੀ ਉਸਤਾਦ ਸ਼ਾਹ ਇਨਾਇਤ ਜੀ ਨਾਲ। ਇਸ ਮੁਲਾਕਾਤ ਨੇ ਬੁੱਲ੍ਹੇ ਦੀ ਜ਼ਿੰਦਗੀ ਬਦਲ ਦਿੱਤੀ। ਬੁੱਲ੍ਹਾ ਕਹਿੰਦਾ ਹੈ, "ਇਸ਼ਕ ਨੇ ਮੇਰੇ ਦਿਲ ਨੂੰ ਪਕਾ ਦਿੱਤਾ, ਹੋਰ ਸਾਰੇ ਰੰਗ ਮਾਂਦ ਪੈ ਗਏ।" ਬੁੱਲ੍ਹੇ ਸ਼ਾਹ ਨੂੰ ਸਮਝ ਆ ਗਈ ਸੀ ਕਿ ਅਸਲ ਸੱਚ, ਅਸਲ ਜ਼ਿੰਦਗੀ, ਅਸਲ ਰੂਹਾਨੀਅਤ ਇਨਸਾਨ ਦੇ ਅੰਦਰ ਲੱਭਦੀ ਏ, ਬਾਹਰ ਨਹੀਂ। ਅੱਜ ਵੀ ਜੇ ਅਸੀਂ ਆਪਣੇ ਅੰਦਰ ਦੀ ਖਾਮੋਸ਼ੀ ਨੂੰ ਸੁਣ ਲਈਏ ਤੇ ਦਿਲ ਦੇ ਪਰਦੇ ਥੋੜ੍ਹੇ ਜਿਹੇ ਉੱਠ ਜਾਣ, ਤਾਂ ਬੁੱਲ੍ਹੇ ਸ਼ਾਹ ਸਾਡੇ ਨਾਲ ਗੱਲ ਕਰਦਾ ਮਿਲ ਜਾਂਦਾ ਹੈ। ਇਹ ਵੀਡੀਓ Virsa Studio ਦੀ ਪਹਿਲੀ ਮਹਿਫਿਲ ਹੈ। ਜੇ ਤੁਹਾਨੂੰ ਅਦਬ, ਇਸ਼ਕ, ਸੂਫੀਜ਼ਮ ਤੇ ਪੰਜਾਬੀ ਵਿਰਸਾ ਪਸੰਦ ਹੈ, ਤਾਂ ਇਸ ਡਿਜੀਟਲ ਮਹਿਫਿਲ ਦਾ ਹਿੱਸਾ ਜ਼ਰੂਰ ਬਣੋ। ਰੱਬ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ।
ਦਮ ਦਮ ਹੂ ਦਮ ਦਮ ਤੇਰੇ ਇਸ਼ਕ ਨਚਾਇਆ।